ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਗ੍ਰਿਫਤਾਰ ਕੀਤਾ ਸਾਥੀ ਬੇਨਤੀ ਆ ਸਾਥੀ ਜੋ ਇੱਕ ਮਿੰਟ ਮੁਰਦਾਬਾਦ। ਬੇਨਤੀ ਆ, ਸਾਡਾ ਇੱਕ ਨੁਮਾਇੰਦਾ ਫੜਿਆ ਹੋਇਆ ਮੱਲੀ, ਜਿੰਨਾ ਚਿਰ ਉਹਨਾਂ ਨੂੰ ਛੱਡਦੇ ਨਹੀਂ, ਆਪਾਂ ਇੱਥੋਂ ਜਦੋਂ ਖਤਮ ਹੁੰਦਾ ਆਪਣਾ ਪ੍ਰੋਟੈਸਟ, ਆਪਾਂ ਸਿੱਧਾ ਹੀ ਥਾਣੇ।
ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਜਿਹੜਾ ਕਿ ਸੱਦਾ ਸਾਰੇ ਦੇਸ਼ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ ਬੀਜੇਪੀ ਦੇ ਆਗੂ ਜਿੱਥੇ ਵੀ ਜਾਣ, ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਵੀ ਇਹਨਾਂ ਨੇ ਸਾਡੇ ਨਾਲ ਜਿੰਨੇ ਵਾਅਦੇ ਕੀਤੇ ਕਿਸਾਨਾਂ, ਮਜ਼ਦੂਰਾਂ, ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਵਾਲੇ ਨੇ, ਉਹਨਾਂ ਨਾਲ ਜਿੰਨੇ ਵਾਅਦੇ ਕੀਤੇ ਸਾਰੇ ਤੋਂ ਭੱਜੇ ਆ। ਤੇ ਇਹਨਾਂ ਨੇ ਕਿਸਾਨਾਂ ਤੇ ਇੰਨਾ ਅਤਿਆਚਾਰ ਕੀਤਾ, ਉੱਥੇ ਤੇਰਾਂ ਮਹੀਨੇ ਬਹਿ ਕੇ ਅਸੀਂ ਸੱਤ ਸੌ ਪੰਜਾਹ ਕਿਸਾਨ ਸ਼ਹੀਦ ਕਰਾਏ ਆ। ਹੁਣ ਇਹ ਲੋਕਾਂ ਨੂੰ ਦਿੱਲੀ ਵੀ ਨਹੀਂ ਜਾਣ ਦਿੰਦੇ। ਇੰਨਾ ਤਾਨਾਸ਼ਾਹੀ ਰਵੱਈਆ ਇਹਦਾ ਮੋਦੀ ਦਾ। ਇਹ ਹਰ ਗੱਲ ਮੰਨ ਕੇ, ਐਮਐਸਪੀ ਦਾ ਕਾਨੂੰਨ ਮੰਨ ਕੇ, ਬਿਜਲੀ ਦਾ ਕਾਨੂੰਨ ਮੰਨ ਕੇ, ਲਖੀਮਪੁਰ ਖੀਰੀ ਵੇ ਕਾਂਡ ਦਾ ਕਾਨੂੰਨ ਮੰਨ ਕੇ, ਉੱਥੇ ਗੱਲਾਂ ਮੰਨ ਕੇ ਮੁੱਕਰ ਗਿਆ ਹਰ ਗੱਲ ਤੋਂ। ਇਹ ਕਰਕੇ ਇੰਨਾ ਝੂਠ ਬੋਲਦਾ, ਇੰਨੀ ਬਕਵਾਸ ਕਰਦਾ, ਇੰਨਾ ਝੂਠਾ ਪ੍ਰਧਾਨ ਮੰਤਰੀ ਅੱਜ ਤੱਕ ਦੇਸ਼ ਵਿੱਚ ਆਇਆ ਨਹੀਂ ਸੀ। ਪਹਿਲਾ ਪ੍ਰਧਾਨ ਮੰਤਰੀ ਜਿਹੜਾ ਝੂਠ ਦੇ ਸਿਰ ਤੇ ਸਾਰੀਆਂ ਗੱਲਾਂ ਕਰਦਾ। ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ ਬੀਜੇਪੀ ਦਾ ਕੈਂਡੀਡੇਟ ਦਿਨੇਸ਼ ਬੱਬੂ ਜਿਹੜਾ ਅੱਜ ਪ੍ਰਚਾਰ ਕਰਨ ਵਾਸਤੇ ਆਇਆ, ਅਸੀਂ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਸਾਰੇ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਸਵੇਰ ਤੋਂ ਇੱਥੇ ਬੈਠੇ ਹਾਂ। ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਤੁਸੀਂ ਸ਼ਾਂਤਮਈ ਬੈਠੇ ਰਹੋ, ਸਾਨੂੰ ਯਕੀਨ ਦਿਵਾਇਆ ਵੀ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਹੋਏਗੀ। ਅਸੀਂ ਸ਼ਾਂਤਮਈ ਰਹਿ ਕੇ ਉਹਨਾਂ ਨਾਲ ਡਾਇਲਾਗ ਕਰਨਾ ਚਾਹੁੰਦੇ ਹਾਂ, ਅਸੀਂ ਦਲੀਲ ਨਾਲ ਗੱਲ ਕਰਨੀ ਚਾਹੁੰਦੇ ਹਾਂ। ਅਸੀਂ ਸਾਡੀ ਦਲੀਲ ਦਾ ਜਵਾਬ ਦੇ ਦੇ, ਅਸੀਂ ਚਲੇ ਜਾਵਾਂਗੇ। ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ। ਸਾਨੂੰ ਉੱਥੇ ਬਿਠਾ ਛੱਡਿਆ, ਉਹਨੂੰ ਦਿਨੇਸ਼ ਬੱਬੀ ਨੂੰ ਚੋਰੀ ਦੂਜੇ ਪਾਸੇ ਦੀ ਲਿਆ ਕੇ ਪੈਲਸ ਵਿੱਚ ਵਾੜ ਦਿੱਤਾ ਜਿੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ। ਸਾਡੇ ਨਾਲ ਗੱਲ ਨਹੀਂ ਕਰਾਈ, ਇਹ ਗੱਲ ਤੋਂ ਪ੍ਰਸ਼ਾਸਨ ਮੁੱਕਰਿਆ। ਅਸੀਂ ਉੱਥੇ ਬਿਲਕੁਲ ਸ਼ਾਂਤਮਈ ਸਾਰੇ ਬੈਠੇ ਸਾਂ। ਸੱਤ ਬੰਦੇ ਇਹਨਾਂ ਕਿਹਾ ਵੀ ਇੱਥੇ ਇੱਥੇ ਸਾਹਮਣੇ ਤੁਹਾਡੇ ਆਹ ਸੱਤ ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ।
ਜੇ ਨਹੀਂ ਗੱਲ ਕਰਾਉਂਦੇ ਤਾਂ ਕੀ ਕਰੋਗੇ?
ਅਸੀਂ ਅੱਜ ਜੋ ਕਰ ਰਹੇ ਹਾਂ ਪਰ ਉਹ ਕਰ ਰਹੇ ਹਾਂ, ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਏ, ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ ਸਨ, ਮੈਨੂੰ ਛੱਡ ਗਏ ਨੇ, ਬਾਕੀ ਇਹ ਦੋ ਸਾਥੀ ਸਾਡੇ ਫੜੇ ਨੇ ਥਾਣੇ। ਜਿੰਨਾ ਚਿਰ ਉਹ ਨਹੀਂ ਛੱਡਦੇ, ਨਾ ਛੱਡਿਆ ਤਾਂ ਅਸੀਂ ਥਾਣੇ ਦੇ ਬੂਹੇ ਅਗਾੜੀ ਜਾ ਕੇ ਬਹਿ ਜਾਵਾਂਗੇ, ਧਰਨਾ ਦਿਆਂਗੇ ਪੁਰਅਮਨ। ਜਿੰਨਾ ਚਿਰ ਸਾਡਾ ਸਪੀਕਰ ਤੋੜ ਦਿੱਤਾ, ਸਪੀਕਰ ਦਾ ਹਰਜਾਨਾ ਨਹੀਂ ਭਰਦੇ ਜਾਂ ਐਫ ਆਈ ਆਰ ਦਰਜ ਨਹੀਂ ਕਰਦੇ ਵੀ ਕਿਹਨੇ ਤੋੜਿਆ। ਅਸੀਂ ਕੋਈ ਪ੍ਰੋਵੋਕੇਸ਼ਨ ਨਹੀਂ ਸੀ ਕਰ ਰਹੇ, ਅਸੀਂ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ, ਬਿਲਕੁਲ ਕਾਨੂੰਨ ਦੇ ਮੁਤਾਬਕ ਹੀ ਕਾਨੂੰਨ ਮੰਨਣ ਵਾਲੇ ਸ਼ਹਿਰੀ ਹਾਂ। ਇਹ ਬੀਜੇਪੀ ਵਾਲੇ ਕਾਨੂੰਨ ਨਹੀਂ ਮੰਨਦਾ ਕੋਈ, ਇਹ ਤਾਂ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦਾ। ਜੇ ਇਹਦੀ ਸਰਕਾਰ ਦੁਬਾਰਾ ਬਣਦੀ ਆ ਤੇ ਇਹ ਸੰਵਿਧਾਨ ਹੀ ਬਦਲਣ ਨੂੰ ਫਿਰਦਾ। ਇਹ ਤਾਂ ਜਿਹੜਾ ਦੇਸ਼ ਸਾਡੇ ਉਹਨਾਂ ਦੇਸ਼ ਭਗਤਾਂ ਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ, ਇਹ ਮੁੜ ਗੁਲਾਮੀ ਵਾਲੇ ਪਾਸੇ ਨੂੰ, ਇਹ ਹਿੰਦੂਵਾਦ ਵਾਲੇ ਪਾਸੇ ਨੂੰ, ਘੱਟ ਗਿਣਤੀਆਂ ਨੂੰ ਇੱਥੋਂ ਕੱਢਣ ਦੇ ਮਨ ਨਾਲ, ਹਰੀਜਨਾਂ ਨੂੰ ਇੱਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ੍ਹ ਨੂੰ ਐਸਾ ਕਾਨੂੰਨ ਬਣਾਉਣਾ ਵੀ ਹਰੀਜਨ ਜਿਹੜਾ ਮੰਦਰ ਵਿੱਚ ਮੱਥਾ ਵੀ ਨਾ ਟੇਕ ਸਕੇ। ਇੱਦਾਂ ਦਾ ਬੈਕਵਰਡ ਕਲਾਸਿਸ ਦੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ, ਇਹ ਸਾਰਾ ਹੀ ਕੁਝ ਜਲ ਜੰਗਲ ਜ਼ਮੀਨ ਸਾਰੀ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣਾ ਚਾਹੁੰਦਾ, ਅੰਬਾਨੀਆਂ ਅਡਾਨੀਆਂ ਨੂੰ। ਇਹ ਉਹਨਾਂ ਦਾ ਕਰਿੰਦਾ ਆ, ਇਹ ਦੇ ਤੋਂ ਵੱਧ ਕੁਛ ਨਹੀਂ। ਇਸ ਕਰਕੇ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ। ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਮੈਨੂੰ ਸਵਾਲ ਪੁੱਛਦਾ ਸੀ ਵੀ ਜਿਹੜੇ ਅੰਦਰ ਬੈਠੇ ਉਹ ਕੌਣ ਨੇ? ਮੈਂ ਉਹਨੂੰ ਇਹ ਜਵਾਬ ਦਿੰਦਾ ਵੀ ਜੋ ਦੇਸ਼ ਦੀ ਆਜ਼ਾਦੀ ਲਈ ਲੋਕ ਲੜ ਰਹੇ ਸਨ, ਉਹ ਭਗਤ ਸਿੰਘ ਹੁਣੀ ਫਾਂਸੀਆਂ ਦੇ ਰੱਸੇ ਚੁੰਮੇ ਜਾ ਰਹੇ ਸਨ, ਉਸ ਵੇਲੇ ਵੀ ਬੜੇ ਟੋਡੀ ਸਨ ਜਿਹੜੇ ਸਰਕਾਰ ਦੀ ਗੱਲ ਸੁਣਦੇ, ਟੋਡੀ ਲੋਕ ਨੇ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ। ਇਹ ਕਰਕੇ ਸਾਡੀ ਬੇਨਤੀ ਆ ਵੀ ਅੱਜ ਲਾਸਟ ਮੌਕਾ ਲੋਕਾਂ ਕੋਲ, ਜੇ ਇਸ ਵਾਰ ਵੀ ਮੋਦੀ ਜਿਹੜਾ ਵਾ ਉਹ ਬਹੁਮਤ ਵਿੱਚ ਆਉਂਦਾ ਤੇ ਨਾ ਦੇਸ਼ ਦਾ ਸੰਵਿਧਾਨ ਬਚੇਗਾ, ਨਾ ਲੋਕਤੰਤਰ ਬਚੇਗਾ, ਨਾ ਸਾਡੇ ਲੋਕ ਜਿਹੜੇ ਇੱਥੇ ਵੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ, ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਏ ਜਾਣਗੇ, ਐਸੇ ਕਾਨੂੰਨ ਬਣਾਏ ਜਾਣਗੇ ਵੀ ਆਹ ਜਿਹੜੇ ਮੁਲਾਜ਼ਮ ਸਾਨੂੰ ਡਾਂਗਾਂ ਮਾਰਦੇ ਫਿਰਦੇ ਨੇ, ਇਹਨਾਂ ਨੂੰ ਬੰਧੂਆ ਮਜ਼ਦੂਰਾਂ ਨੂੰ ਕੰਮ ਕਰਨਾ ਪਏਗਾ, ਇਹਨਾਂ ਦੀ ਵਰਦੀਆਂ ਇਹੋ ਨਹੀਂ ਰਹਿਣੀਆਂ। ਜੇ ਇਹਦਾ ਇਹਦੀ ਵਸ ਗਈ ਤੇ ਬਿਲਕੁਲ ਇਹਨਾਂ ਇਹਨਾਂ ਤੋਂ ਪੰਦਰਾਂ ਪੰਦਰਾਂ ਘੰਟੇ ਕੰਮ ਲੈ ਕੇ ਇਹਨਾਂ ਨੂੰ ਵਰਦੀਆਂ ਵੀ ਹੋਰ ਹੋਣਗੀਆਂ, ਤਨਖਾਹਾਂ ਵੀ ਦਸ ਦਸ ਹਜ਼ਾਰ ਹੀ ਹੋਣਗੀਆਂ, ਉਹ ਸਾਰਾ ਕੁਝ ਮਜ਼ਦੂਰਾਂ ਵਾਂਗੂ ਕਰ ਦੇਣਗੇ ਇਹਨਾਂ ਦਾ ਵੀ। ਇਸ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਜੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਆ। ਅੱਜ ਸਾਰਿਆਂ ਨੂੰ ਇਕੱਠਿਆਂ ਹੋ ਕੇ ਸਾਨੂੰ ਇਹ ਦੇਸ਼ ਦੀ ਮੁੜ ਆਜ਼ਾਦੀ ਦੀ ਲੜਾਈ ਜਿਹੜੀ ਆ ਉਹਦੇ 'ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ, ਜਿਹੜੀ ਹਰ ਧਰਮ ਦਾ ਸਤਿਕਾਰ ਕਰੇ, ਜਿੱਥੇ ਹਰ ਬੰਦੇ ਦਾ ਆਦਰ ਹੋਵੇ, ਜਿੱਥੇ ਕਾਨੂੰਨ ਦਾ ਰਾਜ ਹੋਵੇ। ਇਹ ਤਾਂ ਗੁੰਡਾਗਰਦੀ ਹੈ ਇਹਦੀ, ਇਹ ਜੋ ਮਰਜ਼ੀ ਕਰੀ ਜਾਵੇ। ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ, ਅਜੇ ਤੇ ਇੱਕ ਕਾਂਡ ਹੋਇਆ, ਜੇ ਸਾਰੇ ਕਾਂਡ ਇਹਦੇ ਖੁੱਲੇ ਤੇ ਇਹਦੇ ਸਾਰਾ ਦੇਸ਼ ਖਾ ਲਿਆ। ਸੱਤਰ ਸਾਲ ਦੇ ਜਿਹੜੇ ਸਰਮਾਏ ਲੋਕਾਂ ਨੇ ਲੜ ਕੇ ਲੋਕਾਂ ਦੀ ਜੇਬਾਂ ਚੋਂ ਟੈਕਸ ਨਾਲ ਜਿਹੜੇ ਅਦਾਰੇ ਉਸਰੇ ਸਨ, ਇਹਨੇ ਕੌਡੀਆਂ ਦੇ ਭਾਅ ਨਾਲ ਅਡਾਨੀਆਂ ਅੰਬਾਨੀਆਂ ਨੂੰ ਰੇਲਾਂ ਵੇਚੀਆਂ, ਏਅਰਪੋਰਟਾਂ ਵੇਚੀਆਂ, ਬੰਦਰਗਾਹਾਂ ਵੇਚੀਆਂ, ਸਾਰਾ ਕੁਝ ਵੇਚ ਦਿੱਤਾ, ਸਾਰਾ ਦੇਸ਼ ਵੇਚ ਦਿੱਤਾ। ਇਹ ਕਰਕੇ ਅੱਜ ਇਹਦੇ ਖਿਲਾਫ ਜਥੇਬੰਦ ਹੋਣ ਦੀ ਲੋੜ ਹੈ ਸਾਨੂੰ।
ਕਣਕ ਦੀ ਵਾਢੀ ਕਰ ਰਿਹਾ, ਕੋਈ ਕਣਕ ਨੂੰ ਸੰਭਾਲ ਰਿਹਾ, ਕੋਈ ਕਿਸਾਨ ਮੰਡੀਆਂ 'ਚ ਬੈਠਾ, ਲੇਕਿਨ ਇਹ ਵਿਰੋਧੀ ਪਾਰਟੀਆਂ ਦੇ ਬੰਦੇ ਬੀਜੇਪੀ ਨੂੰ ਰੋਕਣ ਦਾ ਕੰਮ ਕਰ ਰਹੇ ਨੇ। ਲੇਕਿਨ ਮਿੱਤਰੋ, ਅੱਜ ਪੂਰੇ ਦੇਸ਼ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਪੰਜਾਬ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਦੇ ਤੇਰਾਂ ਦੇ ਤੇਰਾਂ ਲੋਕ ਸਭਾ ਉਮੀਦਵਾਰਾਂ ਨੂੰ ਜਿਤਾ ਕੇ ਸੰਸਦ ਦੇ ਅੰਦਰ ਭੇਜਣ ਦਾ ਤੇ ਪੰਜਾਬ ਦੇ ਲੋਕਾਂ ਨੇ ਪ੍ਰਣ ਕੀਤਾ ਵਾ, ਕਿਉਂਕਿ ਉਹ ਲੋਕ ਜਿਹੜੇ ਕੰਮੀ ਲੋਕ ਨੇ, ਮਜ਼ਦੂਰ।
ਬਹੁਤ ਹੀ ਸਤਿਕਾਰਯੋਗ ਸਾਡੇ ਇਸ ਜ਼ਿਲ੍ਹੇ ਦੇ ਅਧਿਅਕਸ਼ ਸ਼ਿਵੀਰ ਰਾਮ ਭੱਟੀ ਜੀ, ਜਿਹੜੇ ਹੁਣੇ ਹੁਣੇ ਬੋਲ ਕੇ ਗਏ ਨੇ, ਰਜਿੰਦਰ ਬਿੱਟਾ ਜੀ, ਜਿਹੜੇ ਸਾਡੇ ਇੱਥੋਂ ਦੇ ਪ੍ਰਭਾਰੀ ਨੇ, ਰਾਜੂ ਪੰਡਿਤ ਜੀ, ਥਾਮਸ ਮਸੀਹ ਜੀ, ਜਿਹੜੇ ਸਾਡੇ ਪ੍ਰਦੇਸ਼ ਦੇ ਮਸੀਹ ਭਾਈਚਾਰੇ ਦੇ ਅਧਿਅਕਸ਼ ਨੇ, ਚਰਨਜੀਤ ਚਰਨਜੀਤ ਭੰਡਾਰੀ ਜੀ ਮੰਡਲ ਅਧਿਅਕਸ਼ ਜੀ, ਵਿਜੇ ਸੋਨੀ ਜੀ ਮੰਡਲ ਅਧਿਅਕਸ਼, ਸੰਜੀਵ ਠਾਕੁਰ ਮੰਡਲ ਅਧਿਅਕਸ਼, ਗੁਰਬਖਸ਼ ਸਿੰਘ ਜੀ ਮੰਡਲ ਪ੍ਰਧਾਨ, ਮਨਜੀਤ ਸਿੰਘ ਜੀ ਮੰਡਲ ਪ੍ਰਧਾਨ ਔਰ ਆਏ ਮੇਰੇ ਮਾਤਾ ਭੈਣੋ, ਬਜ਼ੁਰਗੋ, ਨੌਜਵਾਨ ਸਾਥੀਓ, ਇਹ ਚੁਣਾਵ ਤੁਹਾਡਾ ਆਪਣਾ ਚੁਣਾਵ ਹੈ। ਅੱਜ ਮੈਨੂੰ ਪਤਾ ਹੈ ਕਿ ਵਾਢੀਆਂ ਦੇ ਦਿਨ, ਵਾਢੀਆਂ ਦੇ ਦਿਨ ਹੋਣ ਦੇ ਬਾਵਜੂਦ ਤੁਸੀਂ ਸਾਰੇ ਆਪਣੇ ਕੰਮ ਕਾਰ ਛੱਡ ਕੇ ਆਏ ਹੋ। ਸਭ ਦਾ ਬਹੁਤ ਬਹੁਤ ਸਵਾਗਤ ਹੈ ਔਰ ਪਾਰਟੀ ਵਾਸਤੇ ਅੱਜ ਲੜਾਈ ਲੜਨ ਆਏ ਹੋ। ਔਰ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਉਸਨੇ ਦਿਨੇਸ਼ ਬੱਬੂ ਨੂੰ ਲੋਕ ਸਭਾ ਦਾ ਗੁਰਦਾਸਪੁਰ ਤੋਂ।
India Crime News, जुल्म के खिलाफ जंग। आप देख रहे हैं India Crime News.